ਐਮਰਜੈਂਸੀ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਮਰਜੈਂਸੀ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੰਗਣਾ ਰਣੌਤ ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ। ਐਮਰਜੈਂਸੀ ਫਿਲਮ ਬੰਦ ਕਰੋ, ਬੰਦ ਕਰੋ, ਬੰਦ।
ਪ੍ਰਧਾਨ ਜੀ, ਅੱਜ ਐਮਰਜੈਂਸੀ ਫਿਲਮ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਹੋ ਰਿਹਾ, ਹੁਣ ਦੀ ਸਥਿਤੀ ਕੀ ਹੈ ਇਸ ਨੂੰ ਲੈ ਕੇ?
ਕੱਲ ਸਾਡੇ ਪ੍ਰਧਾਨ ਸਾਹਿਬ ਜੀ, ਮਾਨਯੋਗ ਪ੍ਰਧਾਨ ਜੀ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਵੱਲੋਂ ਸਾਨੂੰ ਆਦੇਸ਼ ਹੋਏ ਸਨ ਮਾਨਯੋਗ ਸਕੱਤਰ ਪ੍ਰਤਾਪ ਸਿੰਘ ਜੀ ਰਾਹੀਂ। ਅਸੀਂ ਨੇ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਕਿ ਇਹ ਸਾਨੂੰ ਪਤਾ ਲੱਗਿਆ ਕਿ ਕੱਲ ਫਿਲਮ ਰਿਲੀਜ਼ ਹੋ ਰਹੀ ਹੈ, ਰਿਲੀਜ਼ ਨਾ ਹੋਣ ਦਿੱਤੀ ਜਾਵੇ। ਏਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡੇ ਮੰਗ ਪੱਤਰ ਤੇ ਗੌਰ ਕੀਤਾ ਜਾਵੇਗਾ। ਉਹਨਾਂ ਨੇ ਰਾਤ ਹੀ, ਸਾਨੂੰ ਪਤਾ ਲੱਗਿਆ ਐਸਐਚਓ ਸਾਹਿਬ ਤੋਂ ਵੀ ਰਾਤ ਹੀ ਪ੍ਰਸ਼ਾਸਨ ਨੂੰ ਹੁਕਮ ਕਰਤੇ ਨੇ ਵੀ ਮੋਹਾਲੀ ਸ਼ਹਿਰ ਦੇ ਵਿੱਚ ਇਹ ਫਿਲਮ ਬਿਲਕੁਲ ਰਿਲੀਜ਼ ਨਾ ਕੀਤੀ ਜਾਵੇ। ਜੋ ਵੀ ਇਸ ਦੇ ਲੱਗੇ ਹੋਏ ਸੀ, ਪੋਸਟਰ ਵਗੈਰਾ ਲੱਗੇ ਸੀ, ਇਹਦੀ ਸਮੱਗਰੀ ਸੀ, ਉਹ ਸਾਰੀ ਮੌਲਾਂ ਦੇ ਵਿੱਚੋਂ ਹਟਵਾ ਦਿੱਤੀ ਗਈ ਹੈ ਤੇ ਫਿਲਮ ਬੰਦ ਕਰ ਦਿੱਤੀ ਗਈ ਹੈ।
ਤੇ ਪ੍ਰਧਾਨ ਜੀ, ਫਿਲਮ ਕੱਟ ਕਹਿੰਦੇ ਜਿਹੜੇ ਇਤਰਾਜ਼ ਸੀਗੇ, ਕਹਿੰਦੇ ਉਹਦੇ ਵਿੱਚੋਂ ਕੱਟ ਦਿੱਤੇ ਗਏ ਸੀ ਸੀਨ, ਉਸ ਦੇ ਬਾਵਜੂਦ ਫਿਲਮ ਦਾ ਵਿਰੋਧ?
ਭਾਜੀ, ਸਾਨੂੰ ਕੰਗਣਾ ਰਣੌਤ ਤੇ ਇੱਕ ਪਰਸੈਂਟ ਵੀ ਇਤਬਾਰ ਨਹੀਂ ਹੈ। ਉਹ ਮੈਂਬਰ ਪਾਰਲੀਮੈਂਟ ਹੈ, ਉਸਨੇ ਆਪਣਾ ਅਸਰ ਰਸੂਖ ਦਿਖਾ ਕੇ ਉੱਥੇ ਵੀ ਮਤਲਬ ਕਰ ਲਿਆ ਹੋਏਗੀ, ਮਿਲੀ ਭੁਗਤ ਕੀਤੀ ਹੋਗੀ ਉਹਨਾਂ ਨੇ, ਤੇ ਸਾਨੂੰ ਬਿਲਕੁਲ ਵੀ ਵਿਸ਼ਵਾਸ ਨਹੀਂ ਹੈ ਕੋਈ ਸੀਨ ਕੱਟੇ ਹੋਣਗੇ। ਇਹ ਸਾਰੀ ਫਿਲਮ ਹੈ, ਸਾ- ਸਾਰੀ ਫਿਲਮ ਦਾ ਹੀ ਵਿਰੋਧ ਕਰਦੇ ਹਾਂ ਅਸੀਂ ਪੂਰੀ ਦਾ ਜੀ।